ਜਦੋਂ ਦੀ ਬੇਟੀ ਦੀ ਡੈਥ ਹੋਈ, ਅਜੇ ਤੱਕ ਇਹਨਾਂ ਦਾ ਜਿਹੜਾ ਅੰਦਰ ਵਲਵਲੇ ਚੱਲ ਰਹੇ ਆ ਬੇਟੀ ਦੀ। ਨੋ ਡਾਊਟ ਰਿਸ਼ਤਾ ਹੀ ਅਜਿਹਾ ਹੁੰਦਾ ਬਾਪ ਬੇਟੀ ਦਾ, ਔਰ ਚਲੋ ਪਰ ਉਹਦੇ ਨਿਮਿਤ ਹੀ ਅੱਜ ਆਪਣੇ ਦਰਮਿਆਨ ਬੈਠੇ ਹੈਗੇ ਆ। ਇਹਨਾਂ ਦਾ ਬੇਟਾ ਹੈਗਾ ਖੁਸ਼ਮਹਿਕਦੀਪ, ਅਸੀਂ ਇਹਦਾ ਵੀ ਸਵਾਗਤ ਕਰਦੇ ਹਾਂ। ਮੈਂ ਬੇਨਤੀ ਕਰਾਂਗਾ ਕਿ ਅਰੋੜਾ ਜੀ ਬੈਜ ਲਗਾ ਕੇ ਆਨਰ ਕਰਨਗੇ।
ਮਾਸਿਕ ਰਾਸ਼ਨ ਵੰਡ ਸਮਾਰੋਹ, ਜਿਨ੍ਹਾਂ ਵਿੱਚ ਗੁਰਚਰਨ ਸਿੰਘ ਜੀ ਆਪਣੀ ਬੇਟੀ ਦੀ ਯਾਦ ਵਿੱਚ ਅੱਜ ਚੀਫ ਗੈਸਟ ਬਣੇ ਨੇ। ਇੱਕ ਵਾਰੀ ਪਹਿਲਾਂ ਵੀ, ਪਿਛਲੇ ਸਾਲ ਵੀ ਇਹ ਚੀਫ ਗੈਸਟ ਬਣੇ ਸੀ।
265ਵਾਂ ਮਾਸਿਕ ਮੁਫਤ ਰਾਸ਼ਨ ਵੰਡ ਸਮਾਰੋਹ ਹੈ। ਇਸ ਸਮਾਰੋਹ ਤੇ ਪੁੱਜੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਚਰਨ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ, ਇਹਨਾਂ ਦਾ ਅਸੀਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਲੁੱਟਣ ਤੇ ਰਹਿੰਦੇ ਆ ਤਾਂ ਵੀ ਸ਼ੋਭਾ ਨਹੀਂ ਦਿੰਦਾ। ਕਹਿਣ ਤੋਂ ਭਾਵ ਦੋਸਤੋ, ਮੈਂ ਚੱਕਰ 'ਚ ਖਾਇਆ ਹੋਇਆ ਵੀ ਮੈਂ ਜੇ ਕੋਈ ਬੰਦਾ ਕੰਟਰੀਬਿਊਟ ਕਰਦਾ ਤੇ ਉਹਨੂੰ ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ।
ਮੁੱਖ ਮਹਿਮਾਨ ਬਣੇ ਸੀ ਇਸ ਜਗ੍ਹਾ ਤੇ। ਜਦੋਂ ਤੁਸੀਂ ਪਰਿਵਾਰ ਦੀਆਂ ਖੁਸ਼ੀਆਂ ਇੱਥੇ ਸਾਂਝੀਆਂ ਕਰਦੇ ਹੋ, ਚਾਹੇ ਮੈਂ ਕਹਿੰਦਾ ਕਿ ਇਹਨਾਂ ਦੀ ਬੇਟੀ ਹੈ ਜਿਹੜੀ, ਉਹਦੀ ਬਰਸੀ ਤੇ ਅੱਜ ਆਪਾਂ ਜਸਪ੍ਰੀਤ ਵਾਸਤੇ ਦੁਆ ਕਰਦੇ ਹਾਂ ਕਿ ਜਿੱਥੇ ਵੀ ਹੋਵੇ ਉਹ ਪਰਮਾਤਮਾ ਉਹਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ ਔਰ ਤੁਹਾਨੂੰ ਬਾਪ ਬੇਟੇ ਨੂੰ ਬਲ ਬਖਸ਼ੇ, ਔਰ ਉਹਦੇ ਨਿਮਿਤ ਤੁਸੀਂ ਜੋ ਵੀ ਕੁਝ ਕਰਦੇ ਹੋ, ਨਿਸ਼ਕਾਮ ਸੇਵਾ ਸੰਮਤੀ ਹਮੇਸ਼ਾ ਤੁਹਾਡੀ ਰਿਣੀ ਰਹੇਗੀ। ਪਰੰਤੂ ਸਾਰਿਆਂ ਦੇ ਸਹਿਯੋਗ ਦੇ ਨਾਲ ਹੁਣ 425 ਦੇ ਕਰੀਬ ਬੇਸਹਾਰਾ ਔਰਤਾਂ ਨੂੰ ਰਾਸ਼ਨ ਆਪਾਂ ਦਿੰਦੇ ਹੈਗੇ ਆ, ਯਾਨੀ ਕਿ ਥੋੜ੍ਹੇ ਜਿਹੇ ਵਕਫੇ ਦੇ ਵਿੱਚ ਹੀ ਆਪਾਂ 125 ਪਲੱਸ ਰਾਸ਼ਨ ਦੇ ਰਹੇ ਹੈਗੇ ਆ। ਇਸ ਦੇ ਵਿੱਚ ਸਾਰੇ ਮੈਂਬਰਾਂ ਦਾ ਸਹਿਯੋਗ ਹੈ, ਦਾਨੀਆਂ ਦਾ ਸਹਿਯੋਗ ਹੈ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਔਰ ਜਦੋਂ ਦੀ ਬੇਟੀ ਦੀ ਡੈਥ ਹੋਈ, ਅਜੇ ਤੱਕ ਇਹਨਾਂ ਦਾ ਜਿਹੜਾ ਅੰਦਰ ਵਲਵਲੇ ਚੱਲ ਰਹੇ ਆ ਬੇਟੀ ਦੀ, ਨੋ ਡਾਊਟ ਰਿਸ਼ਤਾ ਹੀ ਅਜਿਹਾ ਹੁੰਦਾ ਬਾਪ ਬੇਟੀ ਦਾ। ਔਰ ਚਲੋ, ਪਰ ਉਹਦੇ ਨਿਮਿਤ ਹੀ ਅੱਜ ਆਪਣੇ ਦਰਮਿਆਨ ਬੈਠੇ ਹੈਗੇ ਆ। ਇਹਨਾਂ ਦਾ ਬੇਟਾ ਹੈਗਾ ਖੁਸ਼ ਮਹਿਕਦੀਪ, ਅਸੀਂ ਇਹਦਾ ਵੀ ਸਵਾਗਤ ਕਰਦੇ ਹਾਂ। ਮੈਂ ਬੇਨਤੀ ਕਰਾਂਗਾ ਕਿ ਅਰੋੜਾ ਜੀ ਬੈਜ ਲਗਾ ਕੇ ਆਨਰ ਕਰਨਗੇ। ਪਰੰਤੂ ਸਾਰਿਆਂ ਦੇ ਸਹਿਯੋਗ ਦੇ ਨਾਲ ਹੁਣ 425 ਦੇ ਕਰੀਬ ਬੇਸਹਾਰਾ ਔਰਤਾਂ ਨੂੰ ਰਾਸ਼ਨ ਆਪਾਂ ਦਿੰਦੇ ਹੈਗੇ ਆ। ਇਸ ਦੇ ਵਿੱਚ ਸਾਰੇ ਮੈਂਬਰਾਂ ਦਾ ਸਹਿਯੋਗ ਹੈ, ਦਾਨੀਆਂ ਦਾ ਸਹਿਯੋਗ ਹੈ।
265ਵਾਂ ਮਾਸਿਕ ਮੁਫਤ ਰਾਸ਼ਨ ਵੰਡ ਸਮਾਰੋਹ ਹੈ। ਇਸ ਸਮਾਰੋਹ ਤੇ ਪੁੱਜੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਚਰਨ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ, ਇਹਨਾਂ ਦਾ ਅਸੀਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਤੇ ਸਾਰੇ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਸਮਾਰੋਹ ਵਿੱਚ ਹਿੱਸਾ ਲਿਆ। ਅਸੀਂ ਹਮੇਸ਼ਾ ਆਪਣੇ ਤੋਂ ਉੱਪਰ ਵੱਲ ਦੇਖਦੇ ਹਾਂ, ਨੀਵੇਂ ਵੱਲ ਨਹੀਂ ਦੇਖਦੇ। ਤੁਸੀਂ ਹਮੇਸ਼ਾ ਸ਼ੁਕਰਾਨਾ ਕਰੋ ਰੱਬ ਦਾ ਜੋ ਤੁਹਾਨੂੰ ਦਿੱਤਾ ਹੈ। ਆਪਣੇ ਤੋਂ ਨੀਵੇਂ ਵੱਲ ਦੇਖੋ, ਤੁਹਾਡੇ ਜੀਵਨ ਦੇ ਵਿੱਚ ਤਰੱਕੀ ਹੁੰਦੀ ਚਲੀ ਜਾਏਗੀ।
ਜਸਪ੍ਰੀਤ ਵਾਸਤੇ ਦੁਆ ਕਰਦੇ ਹਾਂ ਕਿ ਜਿੱਥੇ ਵੀ ਹੋਵੇ ਉਹ ਪਰਮਾਤਮਾ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ ਔਰ ਤੁਹਾਨੂੰ ਬਾਪ ਬੇਟੇ ਨੂੰ ਬਲ ਬਖਸ਼ੇ ਔਰ ਉਹਦੇ ਨਿਮਿਤ ਤੁਸੀਂ ਜੋ ਵੀ ਕੁਝ ਕਰਦੇ ਹੋ, ਨਿਸ਼ਕਾਮ ਸੇਵਾ ਸੰਮਤੀ ਹਮੇਸ਼ਾ ਤੁਹਾਡੀ ਰਿਣੀ ਰਹੇਗੀ।
ਮਾਸਿਕ ਰਾਸ਼ਨ ਵੰਡ ਸਮਾਰੋਹ, ਜਿਨ੍ਹਾਂ ਵਿੱਚ ਗੁਰਚਰਨ ਸਿੰਘ ਦੀ ਆਪਣੀ ਬੇਟੀ ਦੀ ਯਾਦ ਵਿੱਚ ਅੱਜ ਚੀਫ ਗੈਸਟ ਬਣੇ ਨੇ। ਇੱਕ ਵਾਰੀ ਪਹਿਲਾਂ ਵੀ ਪਿਛਲੇ ਸਾਲ ਵੀ ਇਹ ਚੀਫ ਗੈਸਟ ਬਣੇ ਸੀ। ਅਸੀਂ ਇਹਨਾਂ ਦੇ ਦੁੱਖ ਦੀ ਘੜੀ ਇਹਨਾਂ ਦੇ ਨਾਲ ਹਮੇਸ਼ਾ ਹੁੰਦੇ ਹਾਂ ਤੇ ਇਹਨਾਂ ਦਾ ਦੁੱਖ ਭਲੀ ਭਾਂਤੀ ਸਮਝ ਸਕਦੇ ਹਾਂ, ਕਿਉਂਕਿ ਪਿਤਾ ਜੀ ਦਾ ਇਹ 1.5 ਸਾਲ 2 ਸਾਲ ਹੀ ਹੋਏ ਆ, ਵੀ ਦੁੱਖ ਕੀ ਚੀਜ਼ ਹੁੰਦੀ ਹੈ। ਚਲੋ, 265ਵਾਂ ਪ੍ਰੋਗਰਾਮ ਅੱਜ ਅਸੀਂ ਮਨਾ ਰਹੇ ਹਾਂ। ਨਵੀਂ ਆਪਣੀ ਚੋਣ ਹੋਈ ਸੀ ਪਿਛਲੇ 7 ਤਰੀਕ ਨੂੰ, ਉਸ ਤੋਂ ਬਾਅਦ ਇਹ 265ਵਾਂ ਪ੍ਰੋਗਰਾਮ ਆਪਣਾ ਅੱਜ ਪਹਿਲਾ ਪ੍ਰੋਗਰਾਮ ਉਸ ਚੀਜ਼ ਦਾ। 425 ਲੇਡੀਜ਼ ਨੂੰ ਆਪਾਂ ਰਾਸ਼ਨ ਦੇ ਰਹੇ ਹਾਂ ਜੀ ਇਸ ਮੰਥ।
ਜੀ ਸ਼ਰਮਾ ਜੀ, ਜੋ ਅੱਜ 265 ਨਿਸ਼ਕਾਮ ਸੇਵਾ ਸੰਮਤੀ ਵੱਲੋਂ ਰਾਸ਼ਨ ਵੰਡ ਸਮਾਰੋਹ ਹੋਇਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ 265ਵਾਂ ਮਾਸਿਕ ਰਾਸ਼ਨ ਵੰਡ ਸਮਾਰੋਹ ਸੀ ਅੱਜ। ਅਸੀਂ ਪਿਛਲੇ 22-23 ਸਾਲਾਂ ਤੋਂ ਹਰ ਮਹੀਨੇ ਦੇ ਪਹਿਲੇ ਐਤਵਾਰ ਵਿਧਵਾਵਾਂ ਔਰਤਾਂ ਨੂੰ, ਬੇਸਹਾਰਾ ਔਰਤਾਂ ਨੂੰ, ਲੋੜਵੰਦ ਔਰਤਾਂ ਨੂੰ ਰਾਸ਼ਨ ਦੇ ਰਹੇ ਹਾਂ, ਜਿਹਦੇ ਤਹਿਤ ਅਸੀਂ ਅੱਜ 265ਵੇਂ ਮਹੀਨੇ 'ਚ ਪਹੁੰਚ ਗਏ ਹਾਂ, ਜਿਹਦੇ ਵਿੱਚ ਅਸੀਂ 425 ਔਰਤਾਂ ਨੂੰ ਹਰ ਮਹੀਨੇ ਰਾਸ਼ਨ ਦੇ ਰਹੇ ਹਾਂ। ਉਹਨਾਂ ਦੀ ਰਸੋਈ ਦਾ ਲੋੜ ਵਾਲਾ ਸਮਾਨ ਅਸੀਂ ਹਰ ਮਹੀਨੇ ਦੇ ਰਹੇ ਹਾਂ ਅਤੇ ਸਾਰੇ ਮੈਂਬਰ ਸਾਡੇ ਸਹਿਯੋਗ ਨਾਲ, ਜਿੰਨੇ ਵੀ ਸਾਡੇ ਸੰਮਤੀ ਦੇ ਮੈਂਬਰ ਆ, ਅਸੀਂ ਉਹਨਾਂ ਦੇ ਸਹਿਯੋਗ ਨਾਲ ਪੈਸਾ ਕਲੈਕਟ ਕਰਕੇ ਹਰ ਔਰਤ ਨੂੰ ਅਸੀਂ ਰਾਸ਼ਨ ਉਹਨਾਂ ਦੇ ਘਰੇ ਪਹੁੰਚਾ ਰਹੇ ਹਾਂ। ਇਸੇ ਲੜੀ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ ਅਤੇ ਅਸੀਂ 425 ਔਰਤਾਂ ਦਾ ਰਾਸ਼ਨ ਉਹਨਾਂ ਦੇ ਘਰੇ ਗੱਡੀਆਂ ਦੇ ਰਾਹੀਂ ਉਹਨਾਂ ਦੇ ਘਰੇ ਅਸੀਂ ਪਹੁੰਚਦਾ ਕੀਤਾ। ਇਸ ਵਾਸਤੇ ਅਸੀਂ ਹਾਜ਼ਰ ਮੈਂਬਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਸੰਸਥਾ ਨਾਲ ਹਰ ਮੈਂਬਰ ਜੁੜੇ, ਆਪਣੀ ਦਾਨ ਰਾਸ਼ੀ ਦੇ ਕੇ ਇਸ ਪੁੰਨ ਵਿੱਚ ਭਾਗ ਲਵੇ ਅਤੇ ਜ਼ਰੂਰਤਮੰਦ ਔਰਤਾਂ ਨੂੰ ਆਪਾਂ ਉਹਨਾਂ ਦਾ ਸਹਾਰਾ ਬਣ ਸਕੀਏ। ਧੰਨਵਾਦ ਜੀ।
ਇੱਕ ਜਿਹੜੀ ਤੁਹਾਡੀ ਸੰਸਥਾ ਹੈ, ਇਹ ਮਤਲਬ ਬਹੁਤ ਪੁਰਾਣੀ ਸੰਸਥਾ ਹੈ ਕੋਟਕਪੂਰੇ।
ਹਾਂਜੀ।
ਤੁਹਾਡੇ ਪਿਤਾ ਜੀ ਡਾਕਟਰ ਸੁਰਿੰਦਰ ਕੁਮਾਰ ਜੋਇੰਗੀ ਜੀ ਨੇ ਸ਼ੁਰੂਆਤ ਕੀਤੀ ਸੀ ਇੱਥੇ।
ਜੀ। ਹਾਂਜੀ।
ਉਹਨਾਂ ਦੀ ਇਹਦੀ ਕੋਈ ਬਰੀਫ ਹਿਸਟਰੀ ਜਿਹੜੀ ਲੋਕਾਂ ਨੂੰ ਮਤਲਬ ਤੁਸੀਂ ਦੱਸਣਾ ਚਾਹੁੰਦੇ ਹੋ, ਕੋਈ ਸ਼ੁਰੂਆਤੀ ਦੌਰ ਤੋਂ ਲੈ ਕੇ?
ਇਹ ਜੀ, ਇਹ 2003 ਤੋਂ ਜੀ ਦੋ ਤਿੰਨ ਮੈਂਬਰਾਂ ਦੇ ਸਹਿਯੋਗ ਨਾਲ ਇਹ ਸੰਮਤੀ ਸਟਾਰਟ ਕੀਤੀ ਸੀ। ਇਹ ਉਦੋਂ ਦੋ ਚਾਰ ਔਰਤਾਂ ਨੂੰ ਹੀ ਰਾਸ਼ਨ ਦਿੱਤਾ ਜਾਂਦਾ ਸੀ। ਉਸ ਟਾਈਮ 'ਤੇ 150-200 ਰੁਪਏ ਪਰ ਮੰਥ ਨਾਲ ਰਾਸ਼ਨ ਦਾ ਔਰਤ ਨੂੰ ਦਿੱਤਾ ਜਾਂਦਾ ਸੀ। ਜਿਵੇਂ ਜਿਵੇਂ ਸਮਾਂ ਵੱਧਦਾ ਗਿਆ, ਲੋਕਾਂ 'ਚ ਵਿਸ਼ਵਾਸ ਆਈ ਗਿਆ, ਪਾਰਦਰਸ਼ਤਾ ਵਧੀ ਗਈ, ਮੈਂਬਰਾਂ ਨਾਲ ਕਾਫਲਾ ਵੱਧਦਾ ਗਿਆ, ਮੈਂਬਰ ਜੁੜਦੇ ਰਹੇ, ਅਸੀਂ ਬੇਸਹਾਰਾ ਔਰਤਾਂ ਨਾਲ ਜੋੜਦੇ ਰਹੇ। ਇਹ ਦੋ ਤਿੰਨ ਔਰਤਾਂ ਤੋਂ, ਪੰਜ ਸੱਤ ਮੈਂਬਰਾਂ ਤੋਂ ਵੱਧਦੇ ਵੱਧਦੇ ਇਹ 425 ਔਰਤਾਂ ਤੱਕ ਪਹੁੰਚ ਗਿਆ ਹੈ ਅਤੇ ਨੀਅਰ ਅਬਾਊਟ 600 ਮੈਂਬਰ ਅਸੀਂ ਪਰਿਵਾਰ ਨਾਲ ਜੁੜੇ ਹੋਏ ਹਾਂ। ਅਸੀਂ ਉਹਨਾਂ 600 ਮੈਂਬਰਾਂ ਨਾਲ ਤੋਂ ਹੀ ਮਾਸਿਕ ਦਾਨ ਰਾਸ਼ੀ ਲੈ ਕੇ ਇਹਨਾਂ ਔਰਤਾਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ। 265 ਮਹੀਨੇ ਸਾਨੂੰ ਅੱਜ 23 ਸਾਲ ਅੱਜ ਅਸੀਂ ਹੋ ਗਏ ਹਾਂ। ਇਹ ਸਭ ਕੁਛ ਮੈਂਬਰਾਂ ਦੇ ਸਹਿਯੋਗ ਨਾਲ ਹੀ ਮੁਮਕਿਨ ਹੋਇਆ।
ਇਹ ਮਹੀਨੇ ਦੀ ਜੋ ਕਿੰਨੀ ਕੁ ਰਾਸ਼ੀ ਹੋ ਜਾਂਦੀ ਹੈ ਜਿਹੜੀ ਤੁਸੀਂ ਸਹਾਇਤਾ ਦੇ ਤੌਰ ਤੇ?
ਇਹ ਅੱਜ ਦੇ ਟਾਈਮ 'ਚ ਵੀ ਅਸੀਂ ਅੱਜ 425 ਔਰਤਾਂ ਨੂੰ ਰਾਸ਼ਨ ਦਿੱਤਾ ਹੈ। ਇਹ ਕੋਈ ਸਾਨੂੰ ਅੱਜ 700-800 ਰੁਪਏ ਦੀ ਇੱਕ ਲੇਡੀਜ਼ ਦੀ ਕਿੱਟ ਪੈਂਦੀ ਹੈ। ਸਾਡਾ 3.25, 3.5 ਲੱਖ ਰੁਪਇਆ ਪਰ ਮੰਥ 425 ਔਰਤਾਂ ਦਾ ਸਾਡਾ ਮੈਂਬਰਾਂ ਦੇ ਸਹਿਯੋਗ ਨਾਲ ਦਾਨ ਰਾਸ਼ੀ ਇਕੱਠੀ ਹੋ ਜਾਂਦੀ ਹੈ।
ਜੀ, ਹੋਰ ਜਿਹੜਾ ਹੈਗਾ ਲੋਕ ਤੁਹਾਡੀ ਸੰਸਥਾ ਨਾਲ ਵੀ ਜਿਹੜੇ ਵੀ ਜੁੜਨਾ ਚਾਹੁੰਦੇ ਨੇ ਜਾਂ ਜੁੜਨ ਦੀ ਮਤਲਬ ਕੋਈ ਆਪਣੀ ਤੁਸੀਂ ਜੋੜਨਾ ਚਾਹੁੰਦੇ ਹੋ, ਕੋਈ ਅਪੀਲ ਕੋਈ ਲੋਕਾਂ ਨੂੰ ਤੁਸੀਂ?
ਮੈਂ ਅਪੀਲ ਇਹੀ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ, ਦਾਨਵੀਰ ਸੱਜਣਾਂ ਨੂੰ ਇਹੀ ਕਰਨਾ ਚਾਹਾਂਗਾ ਵੀ ਇਸ ਸੰਸਥਾ ਨਾਲ ਵੱਧ ਤੋਂ ਵੱਧ ਆਪਾਂ ਆਪਣੀ ਸਮਰੱਥਾ ਅਨੁਸਾਰ ਦਾਨ ਰਾਸ਼ੀ ਦੇ ਕੇ ਇਸ ਸੰਸਥਾ ਦੇ ਮੈਂਬਰ ਬਣੀਏ ਅਤੇ ਆਪਣੀ ਸਮਰੱਥਾ ਅਨੁਸਾਰ ਪੈਸੇ ਦੇ ਕੇ ਇਹਨਾਂ ਔਰਤਾਂ ਨੂੰ ਆਪਾਂ ਉਹਨਾਂ ਦੇ ਘਰ 'ਚ ਜ਼ਰੂਰਤਮੰਦ ਦਾ ਰਾਸ਼ਨ ਪਹੁੰਚਾਈਏ, ਕਿਉਂਕਿ ਸਾਡੇ ਕੋਲ ਹਜੇ ਵੀ 150-200 ਰਾਸ਼ਨ ਵਾਸਤੇ ਲੇਡੀਜ਼ ਉਡੀਕ ਰਹੀਆਂ ਨੇ। ਸਾਡੇ ਕੋਲ ਫਾਰਮ ਪੈਂਡਿੰਗ ਪਏ ਨੇ। ਸਾਡੇ ਕੋਲ ਦਾਨ ਰਾਸ਼ੀ ਮੈਂਬਰਾਂ ਨਾਲ ਵਧੇਗੀ, ਹੋਰ ਮੈਂਬਰ ਜੁੜਨਗੇ ਤਾਂ ਅਸੀਂ ਉਹਨਾਂ ਲੇਡੀਜ਼ ਨੂੰ ਵੀ ਆਪਣੇ ਪਰਿਵਾਰ 'ਚ ਨਾਲ ਜੋੜ ਸਕਾਂਗੇ।
ਅਜੇ ਕੋਈ ਨਵਾਂ ਮੈਂਬਰ ਨਹੀਂ?
ਨਹੀਂ, ਮੈਂਬਰ ਹਰ ਮਹੀਨੇ ਹੀ ਵੱਧ ਰਹੇ ਆ ਜੀ। ਹਰ ਮਹੀਨੇ ਅੱਜ ਵੀ ਸਾਡੇ 4-5 ਮੈਂਬਰ ਵਧੇ ਨੇ। ਕੋਈ ਆਸਟ੍ਰੇਲੀਆ ਤੋਂ ਵਧਿਆ, ਕੋਈ ਲੋਕਲ ਵਧਿਆ।
ਅਸੀਂ ਉਸ ਤਰ੍ਹਾਂ ਕਰ ਰਹੇ ਹਾਂ, ਪਰ ਜਿਵੇਂ ਜਿਵੇਂ ਸਾਡੇ ਕੋਲ ਦਾਨ ਰਾਸ਼ੀ ਆ ਰਹੀ, ਅਸੀਂ ਉਵੇਂ ਉਵੇਂ ਔਰਤਾਂ ਨੂੰ ਆਪਦੀ ਸੰਮਤੀ ਨਾਲ ਜੋੜ ਰਹੇ ਹਾਂ।
ਜਿਹੜੇ ਮਤਲਬ ਇਹ ਜੋ ਆਪਣਾ 425 ਮਾਲਾ, ਇਸ ਤੋਂ ਮਤਲਬ ਹੋਰ ਵੀ ਫਾਰਮ ਨਵੇਂ ਭਰੇ ਜਾ ਰਹੇ ਕਿ ਨਹੀਂ ਹਜੇ?
ਨਹੀਂ, ਫਾਰਮ ਭਰੇ ਜਾ ਰਹੇ। ਫਾਰਮ ਭਰ ਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ। ਜ਼ਰੂਰਤਮੰਦ ਔਰਤ ਦਾ ਫਾਰਮ ਭਰਿਆ ਜਾਂਦਾ ਹੈ। ਕੋਈ ਵੀ ਮੈਂਬਰ ਸਾਡੇ ਦਫ਼ਤਰ ਤੋਂ ਲੈ ਕੇ ਫਾਰਮ ਲੈ ਸਕਦਾ ਹੈ, ਉਹਨੂੰ ਉੱਥੇ ਜਮ੍ਹਾਂ ਕਰਵਾ ਸਕਦਾ। ਫਿਰ ਸਾਡੀ ਟੀਮ ਦੇ ਮੈਂਬਰ ਉਹਨੂੰ ਵੈਰੀਫਾਈ ਕਰਦੇ ਨੇ। ਜੇ ਉਹ ਫਾਰਮ ਜਾਂ ਉਹ ਔਰਤ ਵੈਲਿਡ ਪਾਈ ਜਾਂਦੀ ਹੈ, ਲੈਣ ਦੇ ਹੱਕਦਾਰ ਪਾਈ ਜਾਂਦੀ ਹੈ, ਫਿਰ ਉਹ ਅਸੀਂ ਅਗਲੇ ਮਹੀਨੇ ਵਿੱਚ ਅਸੀਂ ਉਹਨੂੰ ਪਰਿਵਾਰ ਨਾਲ ਜੋੜ ਦਿੰਦੇ ਹਾਂ ਜੀ।
ਸ਼ਰਮਾ ਜੀ, ਹਰਬੰਸ ਲਾਲ ਸ਼ਰਮਾ ਜੀ, ਜੋ ਅੱਜ 265 ਰਾਸ਼ਨ ਵੰਡ ਸਮਾਰੋਹ ਹੋ ਰਿਹਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੇਰੀ ਉਮਰ ਲਗਭਗ 75 ਸਾਲ ਦੀ ਆ। 50-55 ਸਾਲ ਤੇ ਹੋਸ਼ ਸੰਭਾਲੀ ਨੂੰ ਹੋ ਗਏ। ਸਮਾਜ ਸੇਵਾ ਦੇ ਕੰਮਾਂ 'ਚ ਹੀ ਸ਼ੁਰੂਆਤ ਕੀਤੀ, ਪਰ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਨਰ ਸੇਵਾ ਨਾਰਾਇਣ ਸੇਵਾ ਦੇ ਸਲੋਗਨ ਥੱਲੇ ਕਿਸੇ ਸਾਥੀ ਨੇ ਵਿਚਾਰ ਕੀਤਾ ਹੋਊਗਾ, ਮਾਨਯੋਗ ਡਾਕਟਰ ਸੁਰਿੰਦਰ ਜੀ ਨੇ, ਉਹ ਨਿੱਕਾ ਜਿਹਾ ਪੌਦਾ ਅੱਜ ਜਿਹੜਾ ਉਹ ਵਟ ਵ੍ਰਿਕਸ਼ ਬਣਿਆ, ਤੁਹਾਡੇ ਸਾਹਮਣੇ ਹੀ ਆ, 22 ਸਾਲ ਹੋ ਗਏ ਆ। ਹਰ ਕੰਮ ਜਿਹੜਾ ਉਹ ਛੋਟੇ ਜਿਹੇ ਲੈਵਲ ਤੋਂ ਹੀ ਹੁੰਦਾ ਅਤੇ ਵੱਧਦਾ ਵੱਧਦਾ ਵਟ ਵ੍ਰਿਕਸ਼ ਬਣਦਾ। ਮੈਂ ਸਵਰਗੀ ਡਾਕਟਰ ਸੁਰਿੰਦਰ ਦਵੇਦੀ ਜੀ ਦੇ ਚਰਨਾਂ 'ਚ ਨਤਮਸਤਕ ਹੁੰਦਾ। ਇਹੋ ਜਿਹੀਆਂ ਸੰਸਥਾਵਾਂ ਨੂੰ ਜਿੰਦਾ ਰੱਖਣਾ ਬਹੁਤ ਔਖਾ, ਬਹੁਤ ਔਖਾ। ਜਿਵੇਂ LIC ਦੀ ਏਜੰਸੀ ਲੈ ਲਈਏ ਨਾ, ਜਿੰਨਾ ਚਿਰ ਉਹਦਾ ਏਜੰਟ ਬਾਰ-ਬਾਰ ਆ ਕੇ ਕਿਸ਼ਤ ਨਹੀਂ ਮੰਗਦਾ ਤੇ ਆਪਾਂ ਕਈ ਵਾਰੀ ਭੁੱਲ ਜਾਂਦੇ ਹਾਂ, ਵਿੱਚੇ ਹੀ ਛੱਡ ਜਾਂਦੇ ਹਾਂ। ਇਹੋ ਹਾਲ ਆ ਕਿ ਜੇ ਹਰ ਮਹੀਨੇ ਦੇ ਪਹਿਲੇ ਐਤਵਾਰ ਇਹੋ ਜਿਹਾ ਪ੍ਰੋਗਰਾਮ ਨਾ ਰੱਖੇ ਸੰਸਥਾ, ਤੇ ਸ਼ਾਇਦ ਮੇਰੇ ਵਰਗੇ ਜਿਹੜੇ ਕੋਈ ਡੋਨੇਟਰ ਆ ਉਹ ਭੁੱਲ ਜਾਣ। ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਵੀ ਇਹਨੂੰ ਕੰਟੀਨਿਊ ਰੱਖਣ ਵਾਸਤੇ ਸ਼੍ਰੀਮਾਨ ਡਾਕਟਰ ਸੁਰਿੰਦਰ ਜੀ ਦੇ ਸੁਪੁੱਤਰ ਮਨੋਜ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਇਸ ਕੰਮ ਨੂੰ ਅਗਾਂਹ ਵਧਾ ਰਹੀ ਆ। ਉਹਨਾਂ ਨੂੰ ਪਰਮਾਤਮਾ ਇਸੇ ਤਰ੍ਹਾਂ ਸੁਮੱਤ ਬਖਸ਼ੇ, ਇਸੇ ਤਰ੍ਹਾਂ ਹਿੰਮਤ ਬਖਸ਼ੇ, ਇਸੇ ਤਰ੍ਹਾਂ ਉਹਨਾਂ ਨੂੰ ਨਿਰੋਗਤਾ ਬਖਸ਼ੇ। ਤਾਂ ਮੈਂ ਸ਼ਹਿਰ ਵਾਸੀਆਂ ਨੂੰ ਅਤੇ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਵੀ ਇਹੋ ਜਿਹੀ ਸੰਸਥਾਵਾਂ ਦਾ ਤੁਸੀਂ ਸਹਿਯੋਗ ਕਰੋ। ਬਾਕੀ ਜਿਹੋ ਜਿਹਾ ਆਪਾਂ ਮੰਦਰ ਚਲ ਗਏ, ਗੁਰਦੁਆਰਾ ਸਾਹਿਬ ਚਲ ਗਏ, ਉਹੋ ਜਿਹਾ ਹੀ ਗਰੀਬ ਪਰਿਵਾਰਾਂ ਦਾ ਸਹਾਰਾ ਬਣਨਾ ਵੀ ਬਹੁਤ ਜ਼ਰੂਰੀ ਆ। ਮੈਂ ਪਿੱਛੇ ਜਿਹੇ ਇੱਕ ਬਲੱਡ ਕੈਂਪ ਲੱਗਿਆ, ਉਹਨੂੰ ਦੇਖ ਕੇ ਵੀ ਬੜਾ ਪ੍ਰਭਾਵਿਤ ਹੋਇਆ। ਉਹ ਬਲੱਡ ਕੈਂਪ 1700-1800 ਲੋਕਾਂ ਦਾ ਬਲੱਡ, ਮੈਨੂੰ ਯਾਦ ਆ ਅਸੀਂ ਕਿਤੇ 50 ਸਾਥੀਆਂ ਦਾ ਬਲੱਡ ਦੇਣਾ ਹੋਵੇ ਤੇ ਪੂਰਾ ਪਸੀਨੋ ਪਸੀਨੀ ਹੋਣਾ ਪੈਂਦਾ ਕਈ ਦਿਨ। ਅਤੇ ਉਹ ਸੰਸਥਾ ਵੀ ਇੱਕ ਬੜੀ ਧੰਨਵਾਦ ਦੀ ਪਾਤਰ ਆ। ਇਹ ਸੰਸਥਾ ਵੀ ਧੰਨਵਾਦ ਦੀ ਪਾਤਰ ਆ। ਇੱਥੇ ਤੁਸੀਂ ਦੇਖੋ, ਤਰ੍ਹਾਂ ਤਰ੍ਹਾਂ ਦੇ ਲੋਕ, 200 ਰੁਪਈਆ ਦੇਣ ਵਾਲਾ ਵੀ ਆ, 2000 ਰੁਪਈਆ ਦੇਣ ਵਾਲਾ ਵੀ, ਲੱਖ ਰੁਪਈਆ ਦੇਣ ਵਾਲਾ ਵੀ। ਅੱਜ ਤੁਹਾਡੇ ਸਾਹਮਣੇ ਮਾਨਯੋਗ ਦਾਨੀ ਪੁਰਸ਼ ਆਏ, ਉਹਨਾਂ ਨੇ ਆਪਣੀ ਆਫਰ ਕੀਤੀ ਵੀ ਸਾਡਾ ਤਨ ਮਨ ਤੇ ਹੈਗਾ ਹੀ ਆ, ਧਨ ਦੀ ਵੀ ਕਿਤੇ ਲੋੜ ਪਵੇ, ਬਜਟ ਘੱਟ ਜਾਵੇ ਤੇ ਅਸੀਂ ਬੈਠੇ ਹਾਂ, ਸਮਾਜ ਤੋਂ ਲਿਆਉਣ ਵਾਸਤੇ ਅਸੀਂ ਬੈਠੇ ਹਾਂ। ਤੋ ਇਸ ਕਰਕੇ ਇੱਥੇ ਕੋਈ ਕਮੀ ਨਹੀਂ, ਭਗਵਾਨ ਦਾ ਕੰਮ ਆ, ਈਸ਼ਵਰ ਦਾ ਕੰਮ ਆ। ਭਗਵਾਨ ਇਸ ਆਪਣਾ ਜਿਹੜੀ ਨਿਸ਼ਕਾਮ ਸੇਵਾ ਸੰਮਤੀ ਦੀ ਸੰਸਥਾ, ਉਹਨਾਂ ਦੇ ਵਿੱਚ ਇਸੇ ਤਰ੍ਹਾਂ ਏਕਤਾ ਬਣਾਈ ਰੱਖੇ। ਜੈ ਹਿੰਦ, ਜੈ ਭਾਰਤ।
ਜੀ ਚੇੜਾ ਜੀ, ਜੋ ਅੱਜ ਦਾ ਨਿਸ਼ਕਾਮ ਸੇਵਾ ਸੰਮਤੀ ਰਾਸ਼ਨ ਵੰਡ ਸਮਾਰੋਹ ਹੋ ਰਿਹਾ 265 ਨੂੰ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਾਲ ਜੁੜੇ ਸਟਾਰ ਬਾਜ਼ ਨਿਊਜ਼ ਚੈਨਲ ਤੇ Azad Bharat News Channel ਨੂੰ welcome ਕਰਦਾ, ਜੀ ਆਇਆਂ ਕਹਿੰਦਾ ਕਿ ਜਿਹੜੇ ਕਿ ਇਹੋ ਜਿਹੇ ਚੰਗੇ ਉਪਰਾਲਿਆਂ ਨੂੰ ਹਮੇਸ਼ਾ ਜਗਜਾਰ ਕਰਦੇ ਰਹਿੰਦੇ। ਦੂਸਰੀ ਗੱਲ ਹੈ ਕਿ ਵੀ ਅਸੀਂ ਅੱਜ ਪਹੁੰਚੇ ਹਾਂ ਨਿਸ਼ਕਾਮ ਸੇਵਾ ਸੰਮਤੀ ਦੇ ਵਾਰਸ਼ਿਕ ਮੰਥਲੀ ਜਿਹੜਾ ਰਾਸ਼ਨ ਵੰਡ ਸਮਾਰੋਹ ਹੁੰਦਾ ਉਹਦੇ ਦੀ। ਇਹ ਜਿਹੜੀ ਸੰਸਥਾ ਸਾਡੀ 2003 ਤੋਂ ਸ਼ੁਰੂ ਹੋਈ ਹੈ, ਅੱਜ ਤੱਕ ਹਰ ਮਹੀਨੇ ਮਤਲਬ ਉਹ ਵਿਧਵਾ ਔਰਤਾਂ ਜਿਨ੍ਹਾਂ ਦਾ ਕੋਈ ਮਤਲਬ ਉਹ ਕਮਾਈ ਦਾ ਸਾਧਨ ਨਹੀਂ ਹੈ, ਤਾਂ ਉਹਨਾਂ ਨੂੰ ਇੱਕ ਮਹੀਨੇ ਦਾ ਰਾਸ਼ਨ ਦਿੱਤਾ ਜਾਂਦਾ। ਔਰ ਜੋ ਜਿਹੜੇ ਸਾਡੇ ਇਹ ਪੈਸਾ ਜਿਹੜਾ ਹੈਗਾ, ਇਹ ਸਾਡੇ ਜਿਹੜੇ ਸਾਥੀ ਮੈਂਬਰ ਸਾਹਿਬਾਨ ਹੈ, ਦਾਨੀ ਸੱਜਣ ਜਿਹੜੇ ਹੈਗੇ ਆ, ਉਹਨਾਂ ਵੱਲੋਂ ਦਿੱਤਾ ਗਿਆ ਪੈਸੇ ਦੇ ਵਿੱਚੋਂ ਇਹ ਰਾਸ਼ਨ ਜਿਹੜਾ ਹੈ ਇਹਨਾਂ ਵਿਧਵਾ ਔਰਤਾਂ ਨੂੰ ਦਿੱਤਾ ਜਾਂਦਾ ਹੈ। ਔਰ ਉਹ ਜੋ ਇਹ ਪੈਸੇ ਦੀ ਕਲੈਕਸ਼ਨ ਹੁੰਦੀ ਹੈ, ਉਸ ਪੈਸੇ ਦੇ ਵਿੱਚੋਂ ਕੋਈ ਵੀ ਇੱਕ ਪੈਸਾ ਵੀ ਈਵਨ ਕਿ ਪਾਣੀ ਦੀ ਬੋਤਲ ਦੇ ਵੀ ਨਹੀਂ ਖਰਚਿਆ ਜਾਂਦਾ। ਔਰ ਜੋ ਸਾਡੀਆਂ ਵਿਧਵਾ ਭੈਣਾਂ ਮਾਵਾਂ ਹੈਗੀਆਂ, ਉਹਨਾਂ ਨੂੰ ਜੋ ਰਾਸ਼ਨ ਦਿੱਤਾ ਜਾਂਦਾ, ਸਾਰਾ ਪੈਸੇ ਦਾ ਪੈਸਾ ਉਹਨਾਂ ਦੇ ਉੱਤੇ ਲੱਗਦਾ ਹੈ। ਤੇ ਇਹ ਜਿਹੜੀ ਸੰਸਥਾ ਹੈਗੀ ਹੈ ਨਿਸ਼ਕਾਮ ਸੰਸਥਾ ਹੈ। ਇਹਦੇ ਵਿੱਚ ਕੋਈ ਕਿਸੇ ਦਾ ਮਨੋਰਥ ਨਹੀਂ, ਕੋਈ ਪੋਲੀਟੀਕਲ ਬੰਦੇ ਦਾ ਕੋਈ ਇੰਟਰਫੇਅਰ ਨਹੀਂ ਰਹਿੰਦਾ, ਕੋਈ ਕਿਸੇ ਨੂੰ ਪੋਲੀਟੀਕਲੀ ਅਸੀਂ ਪ੍ਰਮੋਟ ਨਹੀਂ ਕੀਤਾ ਜਾਂਦਾ ਤੇ ਨਾ ਹੀ ਕੋਈ ਪੋਲੀਟੀਕਲ ਅਪਰੋਚ ਇਸ ਵਾਸਤੇ ਨਹੀਂ। ਜੋ ਸੱਜਣ ਆਉਂਦੇ ਆ, ਆਪਦੀ ਖੁਸ਼ੀ ਨਾਲ ਜੋ ਦਾਨ ਦਿੰਦੇ ਆ, ਉਹ ਦਾਨ ਜਿਹੜਾ ਹੈਗਾ ਅਸੀਂ ਇਹਨਾਂ ਵਿਧਵਾ ਔਰਤਾਂ ਨੂੰ ਹਰ ਮਹੀਨੇ ਦੇ ਰਾਸ਼ਨ ਦੇ ਵਿੱਚ ਵੰਡਦੇ ਹਾਂ। ਮੈਂ ਇਸ ਮਾਧਿਅਮ ਰਾਹੀਂ ਇੱਕ ਸਾਰੇ ਸਾਥੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਨਿਸ਼ਕਾਮ ਸੇਵਾ ਸੰਮਤੀ ਹੈਗੀ ਹੈ, ਪਿਓਰਲੀ ਨਿਸ਼ਕਾਮ ਹੈ। ਇਹਦੇ ਵਿੱਚ ਕਿਸੇ ਦਾ ਮੋਟਿਵ ਨਹੀਂ, ਕਿਸੇ ਦਾ ਮਕਸਦ ਨਹੀਂ, ਉਹ ਹਰ ਪੈਸੇ ਪੈਸੇ ਦੀ ਟਰਾਂਸਪੇਰੈਂਸੀ ਰਹਿੰਦੀ ਹੈ ਸਾਡੇ ਕੋਲ। ਤੇ ਵੱਧ ਤੋਂ ਵੱਧ ਸਾਥੀ ਇਸ ਦੇ ਵਿੱਚ ਸਾਡੀ ਸੰਸਥਾ ਨਾਲ ਜੁੜਨ ਤਾਂ ਕਿ ਇਹ ਸੰਸਥਾ ਹੋਰ ਅੱਗੇ ਜਿਹੜੀ ਪੈਂਡਿੰਗ ਪਈਆਂ ਅਰਜ਼ੀਆਂ ਉਹਨਾਂ ਨੂੰ ਰਾਸ਼ਨ ਦੇ ਸਕਣ।
ਮੰਨ ਲਓ ਤੁਹਾਡਾ ਸੰਸਥਾ ਦਾ ਮੈਂਬਰ ਬਣਨਾ ਚਾਹੁੰਦਾ, ਉਹਦੀ ਫੀਸ ਕਿੰਨੀ ਰੱਖੀ ਹੈ?
ਕੋਈ ਫੀਸ ਨਹੀਂ ਜੀ, ਇਹ ਤਾਂ ਡਿਪੈਂਡ ਔਨ your pocket ਹੈ, ਇਹ ਤੁਹਾਡੀ ਜੇਬ ਤੇ ਡਿਪੈਂਡ ਹੈ। ਤੁਸੀਂ 200 ਦਾ ਮਹੀਨਾ ਦੇ ਸਕਦੇ, 500 ਦਾ ਮਹੀਨਾ ਦੇ, 5000 ਦੇ। ਸਾਡੇ ਇੱਕ ਇੱਥੇ ਸਾਥੀ ਅੱਜ ਹੀ ਅਨਾਉਂਸ ਕਰਕੇ ਗਏ ਹੈ ਕਿ ਉਹ ਕਹਿੰਦੇ ਮੇਰੀ ਲੱਖ ਰੁਪਏ ਦੀ ਆਮਦਨ ਹੈ ਹਰ ਮਹੀਨੇ, ਤੇ ਉਹ ਲੱਖ ਰੁਪਏ ਜਿਹੜਾ ਹੈਗਾ ਮੈਂ ਨਿਸ਼ਕਾਮ ਸੇਵਾ ਸੰਮਤੀ ਨੂੰ ਹਰ ਮਹੀਨੇ ਪਹੁੰਚਦਾ ਕਰਵਾਇਆ ਕਰੂੰ। ਉਹ ਜੇ ਮੇਰੀ ਆਮਦਨ ਵੱਧ ਵੀ ਹੋਈ ਤੇ ਉਹ ਆਮਦਨ ਵੀ ਮੈਂ ਇੱਥੇ ਦੀ ਉਹ ਸਨ ਸਾਡੇ ਸਰਪ੍ਰਸਤ ਨਿਸ਼ਕਾਮ ਸੇਵਾ ਸੰਮਤੀ ਦੇ। ਹਾਂਜੀ, ਤਾਂ ਇਸ ਕਰਕੇ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਨਿਸ਼ਕਾਮ ਸੇਵਾ ਸੰਮਤੀ ਦੇ ਮੈਂਬਰ ਬਣੋ, ਵੱਧ ਤੋਂ ਵੱਧ ਆਪਦਾ ਯੋਗਦਾਨ ਦਿਓ, ਤਾਂ ਕਿ ਇਹ ਸੰਸਥਾ ਜਿਹੜੀ ਹੋਰ ਵੀ ਜਿਹੜੇ ਬਾਕੀ ਦੇ ਹੈ ਜਿਹੜੀਆਂ ਔਰਤਾਂ ਹੈਗੀਆਂ ਉਹਨਾਂ ਨੂੰ ਵੀ ਰਾਸ਼ਨ ਵੰਡ ਸਕਣ। ਧੰਨਵਾਦ ਤੁਹਾਡਾ ਸਾਰਿਆਂ ਦਾ।
ਹਾਂਜੀ, ਵਰਿੰਦਰ ਕੁਮਾਰ ਕਟਾਰੀਆ ਜੀ, ਜੋ ਅੱਜ 265 ਰਾਸ਼ਨ ਵੰਡ ਸਮਾਰੋਹ ਹੋ ਰਿਹਾ, ਉਹਨਾਂ ਨੂੰ।
ਨਿਸ਼ਕਾਮ ਸੇਵਾ ਸੰਮਤੀ ਕੋਟਕਪੂਰਾ 2003 ਤੋਂ ਰਜਿਸਟਰਡ ਹੈ ਔਰ 11 ਬੇਸਹਾਰਾ ਔਰਤਾਂ ਦੇ ਨਾਲ ਇਹ ਨਿਸ਼ਕਾਮ ਸੇਵਾ ਸੰਮਤੀ ਵੱਲੋਂ ਰਾਸ਼ਨ ਦਿੱਤਾ ਜਾਂਦਾ ਸੀ। ਅੱਜ 425 ਬੇਸਹਾਰਾ ਔਰਤਾਂ ਨੂੰ ਰਾਸ਼ਨ ਦੇਣ ਦੇ ਕਾਬਲ ਹੋਈ ਹੈ। ਇਹ ਜਿਹੜੀ ਕੁਲੈਕਸ਼ਨ ਹੈ ਦਾਨ ਦੀ ਰਾਸ਼ੀ, ਕੋਈ ਬਾਜ਼ਾਰ 'ਚੋਂ ਕੋਈ ਪਰਚੀ ਨਹੀਂ ਕੱਟੀ ਜਾਂਦੀ। ਜਿਹੜੇ ਸਾਰੇ ਮੈਂਬਰ ਸਾਹਿਬਾਨ ਆ, ਆਪਣੀ ਜੇਬ 'ਚੋਂ ਜੋ ਆਪਦੀ ਇੱਛਾ ਅਨੁਸਾਰ ਮੰਥਲੀ, ਈਅਰਲੀ, ਛਮਾਹੀ ਜੋ ਹੈ ਪੈਸੇ ਦਿੱਤੇ ਜਾਂਦੇ ਆ। ਔਰ ਪਾਰਦਰਸ਼ਤਾ, ਟਰਾਂਸਪੇਰੈਂਸੀ ਕੰਮ ਦੀ ਇਹ ਹੈ ਕਿ ਸੰਮਤੀ ਨੂੰ ਦਿੱਤੇ ਹੋਏ ਦਾਨ ਦੇ ਵਿੱਚੋਂ ਇੱਕ ਪਾਣੀ ਦਾ ਗਲਾਸ ਵੀ ਨਹੀਂ ਮੁੱਖ ਮਹਿਮਾਨ ਨੂੰ ਦਿੱਤਾ ਜਾਂਦਾ। ਜੋ ਚਾਹ ਪਾਣੀ ਦਿੱਤਾ ਜਾਂਦਾ ਉਹ ਸਪਾਂਸਰਡ ਹੁੰਦੇ ਸਾਡੇ, ਉਹਨਾਂ ਵੱਲੋਂ ਦਿੱਤਾ ਜਾਂਦਾ। ਅੱਜ ਸਾਡਾ 265ਵਾਂ ਮੁਫਤ ਰਾਸ਼ਨ ਵੰਡ ਸਮਾਰੋਹ ਸੀ, ਜਿਸ ਦੇ ਮੁੱਖ ਮਹਿਮਾਨ ਮਾਸਟਰ ਗੁਰਚਰਨ ਸਿੰਘ ਜੀ ਰਿਟਾਇਰਡ, ਜਿਨ੍ਹਾਂ ਨੇ ਆਪਣੀ ਬੇਟੀ ਜਸਪ੍ਰੀਤ ਦੀ ਯਾਦ ਦੇ ਵਿੱਚ ਅੱਜ ਇਹ ਰਾਸ਼ਨ ਵੰਡ ਸਮਾਰੋਹ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈਗਾ। ਅਸੀਂ ਮੁੱਖ ਮਹਿਮਾਨ ਜੀ ਦਾ, ਸਮੁੱਚੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਹਰ ਮਹੀਨੇ ਦੇ ਪਹਿਲੇ ਐਤਵਾਰ ਤੁਸੀਂ ਇਸੇ ਤਰ੍ਹਾਂ ਆਉਂਦੇ ਰਹੋ। ਜੈ ਹਿੰਦ, ਜੈ ਭਾਰਤ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।